ਪੁਲਿਸ ਥਾਣਾ ਸਦਰ ਦੇ ਖੇਤਰ ਸ਼ੇਰੇ ਪੰਜਾਬ ਐਵੀਨਿਊ ਮਜੀਠਾ ਰੋਡ ਵਿਖੇ ਅਣਪਛਾਤੇ ਹਮਲਾਵਰਾਂ ਵੱਲੋਂ ਘਰ ਤੇ ਇੱਟਾਂ ਨਾਲ ਹਮਲਾ ਕਰਕੇ ਸਮਾਨ ਦੀ ਭੰਨਤੋੜ ਕਰਨ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਦਿੰਦੇ ਹੋਏ ਸਾਹਿਲ ਕੁਮਾਰ ਪੁੱਤਰ ਰਾਜਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਘਰ ਨਜ਼ਦੀਕ ਸਥਿਤ ਇੱਕ ਦੁਕਾਨ ਤੇ ਰੋਜ਼ਾਨਾ ਨਸ਼ੇੜੀ ਕਿਸਮ ਦੇ ਨੌਜਵਾਨ ਆ ਕੇ ਬੈਠਦੇ ਹਨ, ਜਿਸ ਦੇ ਚੱਲਦੇ 26 ਜੂਨ ਨੂੰ ਦੇਰ ਰਾਤ 11:45 ਵਜੇ ਦੇ ਕਰੀਬ ਉਹਨਾਂ ਦੇ ਘਰ ਦੇ ਬਾਹਰ 10-15 ਅਣਪਛਾਤੇ ਨੌਜਵਾਨ ਨਸ਼ਾ ਕਰਦੇ ਹੋਏ ਆਪਸ ਵਿੱਚ ਗਾਲੀ ਗਲੋਚ ਕਰ ਰਹੇ ਸਨ, ਜਿਨ੍ਹਾਂ ਦਾ ਰੌਲਾ ਸੁਣ ਕੇ ਜਦ ਉਸਨੇ ਕਮਰੇ ਵਿੱਚੋਂ ਬਾਹਰ ਨਿਕਲ ਕੇ ਵੇਖਿਆ ਤਾਂ ਉਕਤ ਨੌਜਵਾਨਾਂ ਨੇ ਇੱਟਾਂ ਨਾਲ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ, ਜਿਸ ਨਾਲ ਘਰ ਦੇ ਸਮਾਨ ਦਾ ਕਾਫੀ ਨੁਕਸਾਨ ਹੋਇਆ। ਉਹਨਾਂ ਵੱਲੋਂ ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਇਹ 11:45 ਵਜੇ ਦਾ ਕੰਮ ਹੈ ਕਿ ਅਸੀਂ ਕੋਠੇ 'ਤੇ ਸੁੱਤੇ ਸੀ, ਆਪਣੀ ਵਾਈਫ ਸੁੱਤੀ ਸੀ, ਮੈਂ ਸੁੱਤਾ ਸੀ। ਕੋਠੇ ਤੋਂ ਹੀ ਮੈਂ ਬਾਥਰੂਮ ਕਰਨ ਗਿਆ ਵਾਂ ਤੇ ਬਹੁਤ ਜ਼ਿਆਦਾ ਗਾਲਮੰਦਾ ਕਰ ਰਹੇ ਸੀ। ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਘਰੇ ਜਾ ਕੇ ਆਰਾਮ ਕਰੋ। ਉਹਨਾਂ ਨੇ ਕੁਛ ਦੇਖਿਆ ਨਹੀਂ, ਗਾਲਾਂ ਬਹੁਤ ਜ਼ਿਆਦਾ ਗੰਦ ਕੱਢਣ ਲੱਗ ਪਏ। ਮੁੜ ਕੇ ਇੱਟਾਂ ਰੋੜੇ ਚਲਾਤੇ ਉਹਨਾਂ ਨੇ, ਬਹੁਤ ਜ਼ਿਆਦਾ ਮਤਲਬ ਕਿ ਗੰਦ ਬਕਿਆ। ਬਾਰੀਆਂ ਦੇ ਸ਼ੀਸ਼ੇ ਸ਼ੀਸ਼ੇ ਤੋੜ ਕੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ। ਛੋਟੇ ਛੋਟੇ ਮੇਰੀਆਂ ਪੋਤਰੀਆਂ ਜਿਹੜਾ ਕਿ ਉਹਨਾਂ ਨੂੰ ਅੰਦਰ ਮਾਰ ਕੇ ਮਾਰਨ ਦੀ ਕੋਸ਼ਿਸ਼ ਵੀ ਕਰਦੇ ਰਹੇ ਕਿ ਬਾਰੀਆਂ ਦੇ ਅੰਦਰ ਹਾਣੀ ਟੱਪ ਕੇ ਕੋਈ ਮਾਰ ਮੂਰ ਦਈਏ, ਕੋਈ ਗਲਤ ਕੰਮ ਕਰਦਾ। ਇਹ ਕੋਈ ਵੀ ਕਾਰਵਾਈ ਅਜੇ ਤੱਕ ਤੇ ਕੁਛ ਨਹੀਂ ਹੋਇਆ ਜੀ। ਪੁਲਿਸ ਨੂੰ ਰਾਤੀ ਵੀ ਕੀਤਾ ਸੀ, ਪੀਸੀਓ ਵਾਲੇ ਆਏ ਸੀ, ਦੇਖ ਦਾਖ ਕੇ ਚਲੇ ਗਏ ਨੇ। ਔਰ ਰਾਤੀ ਵੀ ਸਦਰ ਥਾਣੇ ਦੇ ਵਿੱਚ, ਸਦਰ ਥਾਣੇ ਦਿੱਤੀ ਹੈ, ਸਦਰ ਥਾਣੇ ਦੇ ਵਿੱਚ FI ਦਿੱਤੀ ਹੈ, ਲੇਕਿਨ ਉਹਨਾਂ ਨੇ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਪੁਲਿਸ ਕੀ ਇਸ ਮੌਜੂਦਾ ਹੀ ਇਸ ਦੁਨੀਆ ਵਾਸਤੇ ਬੈਠੀ ਹੈ, ਕਾਰਵਾਈ ਕਰਨ ਵਾਸਤੇ ਬੈਠੀ ਹੈ, ਤੇ ਪੁਲਿਸ ਲਈ ਬੈਠੀ ਹੈ। ਇਹਦਾ ਮਤਲਬ ਕਿ ਪੁਲਿਸ ਆਪਣੇ ਸੁੱਤੀ ਹੈ ਸਰਾਣੇ ਥੱਲੇ ਬਾਹਾਂ ਦੇ ਕੇ, ਇੱਥੇ ਜੋ ਮਰਜ਼ੀ ਹੋਈ ਹੈ, ਗੁੰਡਾਗਰਦੀ ਹੋਵੇ, ਜੋ ਮਰਜ਼ੀ ਹੋਵੇ, ਮਾਰ ਕੁੱਟ ਜਾਵੇ। ਇਹਦਾ ਮਤਲਬ ਪੁਲਿਸ ਨੇ ਉਦੋਂ ਆਉਣਾ ਕਿ ਜਦੋਂ ਕੋਈ ਕੰਮ ਹੋ ਜਾਏ। ਚੰਗਾ ਹੀ ਕਰਦੇ ਕਿ ਉਹ ਬੰਦੇ ਜਲਦੀ ਤੋਂ ਜਲਦੀ ਫੜ ਕੇ ਸਾਨੂੰ ਹਵਾਲੇ ਕਰਨ, ਸਾਨੂੰ ਪਤਾ ਲੱਗੇ ਵੀ ਇਹ ਬੰਦੇ ਕਿਹੜੇ ਹੈਗੇ ਨੇ।
ਫਿਲਹਾਲ ਪੁਲਿਸ ਇੰਚਾਰਜ ਰਾਜੇਸ਼ ਕੁਮਾਰ ਨੇ ਕਿਹਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਪੰਜਾਬ ਜਿਹੜਾ ਰਾਤੀ ਹੋਇਆ, ਉਹਦੇ ਵਿੱਚ PCR ਗਿਆ ਸ਼ਾਇਦ ਨਾਈਟ ਤੇ ਮੇਰੇ ਕੋ ਸਵੇਰੇ ਮੈਨੂੰ ਪਤਾ ਲੱਗਾ ਉਸ ਬਾਰੇ। ਆ ਹੁਣੇ ਦਰਖਾਸਤ ਦੇ ਗਏ ਮੈਨੂੰ ਮਹੱਲੇ ਵਾਲੇ ਤੇ ਮੈਂ ਹੁਣ ਮੌਕੇ ਤੇ ਚੱਲਿਆ ਵਾਂ। ਮੌਕੇ ਜਾ ਕੇ ਵੇਖ ਕੇ ਮੈਂ ਦੇਖਦਾ ਵੀ ਇਹ ਸ਼ਖਸ ਕਿਹੜੇ ਨੇ ਜਿਨ੍ਹਾਂ ਨੇ ਭੰਨ ਤੋੜ ਕੀਤੀ ਆ। ਜੇ ਕੋਈ ਲਾਗੇ ਕੈਮਰੇ ਕੂਮਰੇ ਲੱਗੇ ਹੋਏ ਤੇ ਉਦੋਂ ਮੈਂ ਟਰੇਸ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗਾ।
ਸਿਮਰਪ੍ਰੀਤ ਦੇ ਨਾਲ ਸੁਖਵਿੰਦਰ ਕੋਹਲੀ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988 6545 47 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ @khabarharpalindia.com।